ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਟਲ ਮੈਰੀ ਬੈਲਾ ਵਿੱਚ ਹੋਇਆ ਚੋਰੀ ਦਾ ਖੇਲਾ। ਸੂਟਡ ਬੂਟਡ ਚੋਰ ਦੇ ਵਿਆਹ ਵਾਲੇ ਮੁੰਡੇ ਦੀ ਦਾਦੀ ਦਾ ਨੋਟਾਂ ਦਾ ਭਰਿਆ ਬੈਗ ਉਡਾਇਆ ਅਤੇ ਇਸ ਘਟਨਾ ਨੂੰ ਅੰਜਾਮ ਦੋ ਚੋਰਾਂ ਨੇ ਦਿੱਤਾ, ਜੋ ਹੋਟਲ ਵਿੱਚ ਕੋਟ ਪੈਂਟ ਪਾ ਕੇ ਆਏ ਅਤੇ ਮੌਕਾ ਦੇਖਦਿਆਂ ਨੋਟਾਂ ਦਾ ਬੈਗ ਉਡਾ ਕੇ ਰਫੂ ਚੱਕਰ ਹੋ ਗਏ। ਜਦੋਂ ਪੁਲਿਸ ਹੋਟਲ ਵਿੱਚ ਪਹੁੰਚੀ ਤਾਂ ਸੀਸੀਟੀਵੀ ਫੁਟੇਜ ਖੰਗਾਲੀ ਗਈ, ਜਿਸ ਵਿੱਚ ਚੋਰੀ ਕਰਦਿਆਂ ਦੀਆਂ ਚੋਰ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਲੈ ਲਈ ਗਈ ਅਤੇ ਐਸਆਈ ਬਲਦੇਵ ਸਿੰਘ ਨੇ ਕਿਹਾ ਕਿ ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ, ਜਿਸ ਵਿੱਚ ਚੋਰ ਲਾਲ ਰੰਗ ਦਾ ਕੋਟ ਪੈਂਟ ਪਾ ਕੇ ਕੁਰਸੀ ਤੇ ਬੈਠਾ ਹੈ ਤੇ ਵਿਆਹ ਵਿੱਚ ਰੇਕੀ ਕਰ ਰਿਹਾ ਹੈ। ਕੁਝ ਸਮਾਂ ਰੇਕੀ ਕਰਨ ਤੋਂ ਬਾਅਦ ਚੋਰ ਆਪਣੀ ਸੀਟ ਬਦਲਦਾ ਹੈ ਤੇ ਜਿਸ ਜਗ੍ਹਾ ਤੇ ਮੁੰਡੇ ਦੀ ਦਾਦੀ ਤੇ ਉਸ ਦੀ ਭੈਣ ਨੋਟਾਂ ਦਾ ਬੈਗ ਰੱਖ ਕੇ ਬੈਠੇ ਹਨ, ਉਹਨਾਂ ਦੇ ਟੇਬਲ ਦੇ ਬਿਲਕੁਲ ਨਜ਼ਦੀਕ ਬੈਠਦਾ ਹੈ ਤੇ ਜਦੋਂ ਮੁੰਡੇ ਦੀ ਦਾਦੀ ਤੇ ਉਸ ਦੀ ਭੈਣ ਦਾ ਧਿਆਨ ਥੋੜ੍ਹਾ ਜਿਹਾ ਹਟਦਾ ਹੈ ਤਾਂ ਚੋਰ ਮੌਕਾ ਵੇਖ ਕੇ ਨੋਟਾਂ ਦਾ ਬੈਗ ਆਪਣੇ ਕੋਟ ਵਿੱਚ ਲੁਕੋ ਕੇ ਰਫੂ ਚੱਕਰ ਹੋ ਜਾਂਦਾ ਹੈ। ਮੁੰਡੇ ਦੀ ਦਾਦੀ ਦਾ ਕਹਿਣਾ ਹੈ ਕਿ ਬੈਗ ਵਿੱਚ ਸੱਤ ਤੋਂ ਅੱਠ ਲੱਖ ਰੁਪਏ ਤੇ ਤਿੰਨ ਡਾਇਮੰਡ ਦੀਆਂ ਰਿੰਗ ਸਨ। ਚੋਰੀ ਕਰਦੇ ਚੋਰਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਅਤੇ ਜੰਡਿਆਲਾ ਪੁਲਿਸ ਦੇ ਐਸਆਈ ਬਲਦੇਵ ਸਿੰਘ ਨੇ ਕਿਹਾ ਕਿ ਜੋ ਵੀ ਕਾਨੂੰਨੀ ਬਣਦੀ ਕਾਰਵਾਈ ਹੈ, ਕੀਤੀ ਜਾਵੇਗੀ।
ਮੇਰਾ ਨਾਂ ਹਰਮੀਤ ਕੌਰ, ਵੈਸੇ ਮੈਨੂੰ ਰੀਟਾ ਕਹਿੰਦੇ ਸਾਰੇ।
ਕੀ ਗੱਲ ਕੀ ਹੋਈ ਅੱਜ?
ਗੱਲ ਇਹ ਹੋਈ ਹੈ ਕਿ ਆਪਣੇ ਘਰੋਂ ਆਏ ਆ, ਵਿਆਹ ਤੇ ਮੁੰਡੇ ਦਾ ਕਰਨ ਆਈ ਹਾਂ, ਪੋਤਰੇ ਦਾ।
ਹੂੰ।
ਬਿਜੀ ਹੋ ਬਿਜੀ ਹੋ।
ਆਈ ਵੀ ਬੜੀ ਉਸ ਪੋਜੀਸ਼ਨ 'ਚ ਆ ਕਿ ਮੇਰਾ ਆਪਣਾ ਬੇਟਾ ਥੋੜ੍ਹੇ ਦੇਰ ਹੋਇਆ ਪੂਰਾ ਹੋਇਆ।
ਅੱਛਾ।
ਉਹਦਾ ਵਿਆਹ ਪੱਕਾ ਕਰਕੇ ਗਿਆ ਸੀ, ਮੇਰਾ ਪੋਤਰਾ ਸੀ, ਉਹਦੇ ਵਿਆਹ ਤੇ ਮੈਂ ਆਈ ਹਾਂ।
ਹੂੰ।
ਘਰੋਂ ਮੈਂ ਰਿੰਗਸ ਵਗੈਰਾ ਪਾਈਆਂ ਪਰਸ ਵਿੱਚ, ਤੇ ਉਹ ਮੈਂ ਆ ਕੇ ਨਾ, ਇਹ ਸਾਡੇ ਵੱਡੀ, ਮੇਰੀ ਵੱਡੀ ਭੈਣ ਆ।
ਹੂੰ। ਹੂੰ।
ਮੈਂ ਸਾਡਾ ਜਿੰਨਾ ਘਰ ਕਿਸੇ ਦਾ ਵਿਆਹ ਹੁੰਦਾ ਨਾ, ਇੱਕ ਤੇ ਘੱਟ ਉੱਠਦੇ ਆ, ਇਹਨਾਂ ਦਾ ਸਰੀਰ ਘੱਟ ਹੁੰਦਾ, ਅਸੀਂ ਹਰ ਚੀਜ਼ ਇਹਨਾਂ ਕੋਲ ਰੱਖਦੇ ਹਾਂ ਹਮੇਸ਼ਾ।
ਹੂੰ। ਅੱਛਾ।
ਇਹਨਾਂ ਦੀ ਬੇਟੀ ਦਾ ਵਿਆਹ ਹੋਇਆ, ਕਿਸੇ ਦਾ ਵੀ ਵਿਆਹ ਹੋਇਆ, ਸਾਰੇ ਇਹਨਾਂ ਕੋਲ ਰੱਖਦੇ ਵੀ ਬੜੇ ਧਿਆਨ ਨਾਲ ਰੱਖਦੇ ਆ, ਉੱਠਦੇ ਨਹੀਂ ਦੀਦੀ ਕੋਲ।
ਹੂੰ।
ਮੈਂ ਮੈਂ ਕਿਹਾ ਦੀਦੀ ਮੈਂ ਰਿੰਗਸ ਲੈਣੀਆਂ ਵੀ ਰੱਖ ਲਓ, ਤੇ ਮੈਨੂੰ ਪੰਜ ਸੱਤ ਲਿਫਾਫੇ ਰਸਤੇ 'ਚ ਕਿਸੇ ਨੇ ਫੜਾਏ, ਇਹ ਵੀ ਰੱਖ ਲਓ। ਤੇ ਮੁੜ ਕੇ ਉਸ ਤੋਂ ਬਾਅਦ ਸਾਰਾ ਦਿਨ ਮੈਨੂੰ ਜੋ ਕੋਈ ਫੜਾਉਂਦਾ ਰਿਹਾ।
ਹੂੰ। ਹੂੰ।
ਮੇਰੀ ਬਰਤਨ ਬੜੀ ਪਿਆਰ ਮੇਰਾ ਬੜਾ ਸਰਕਲ ਬੜਾ, ਸਾਰੀ ਦੁਨੀਆ ਨੂੰ ਪਤਾ ਮੇਰਾ।
ਹੂੰ।
ਮੈਂ ਕੁਝ ਛੁਪਾਉਂਦੀ ਨਹੀਂ ਕਿ ਮੇਰੀ ਇਕੱਤੀ ਇਕਵੰਜਾ ਹਜ਼ਾਰ ਤੋਂ ਘੱਟ ਕਿਸੇ ਨਾਲ ਬਰਤਨ ਨਹੀਂ।
ਹੂੰ।
ਇੱਕੀ ਸੌ ਵਾਲੇ ਵੀ ਹੁੰਦੇ ਆ, ਨਹੀਂ ਮੈਂ ਕਹਿੰਦੀ ਕਿ ਨਹੀਂ। ਮੈਂ ਲਿਫਾਫੇ ਮੈਨੂੰ ਪੰਜ ਪੰਜ ਦਸ ਦਸ ਮਿਲੀ ਗਏ, ਮੈਂ ਨਾ ਪਾਈ ਗਈ ਹਾਂ, ਫੜਾਈ ਗਈ ਹਾਂ।
ਹੂੰ।
ਕੋਈ ਮੈਂ ਭਤੀਜੀ ਹੱਥ ਭੇਜਦੀ ਸਾਂ, ਕੋਈ ਭਣੇਵੀਂ ਹੱਥ, ਕੋਈ ਬੇਟੀ ਹੱਥ, ਇਹ ਵੀ ਇਹਨਾਂ ਦੀਦੀ ਨੂੰ ਫੜਾ ਦਿਓ, ਇਹ ਵੀ ਇਹਨਾਂ ਦੀਦੀ ਨੂੰ ਫੜਾ ਦਿਓ।
ਹੂੰ।
ਐਡਾ ਵੱਡਾ ਬੈਗ ਭਰ ਗਿਆ।
ਹੂੰ।
ਅਖੀਰ ਦੇ ਉੱਤੇ ਅਸੀਂ ਸਾਰੇ ਇਹਨਾਂ ਕੋਲ ਆ ਕੇ ਬੈਠੇ ਤਾਂ ਮੈਨੂੰ ਮਜ਼ਾਕ ਕਰਦੇ ਆ, ਸਵੇਰ ਦੀ ਮੈਂ ਥੱਕ ਗਈ ਹਾਂ, ਤੇਰਾ ਬੈਗ ਰੱਖ ਕੇ ਭਰ ਗਿਆ ਹੀ ਬੜਾ, ਤੇ ਹੁਣ ਮੈਨੂੰ ਮੈਂ ਵੀ ਕੁਝ ਲੈਣਾ। ਮੈਂ ਕਿਹਾ ਤੁਸੀਂ ਸਾਰਾ ਰੱਖ ਲਓ ਦੀਦੀ, ਤੁਸੀਂ ਸਾਰਾ ਰੱਖ ਲਓ, ਅਸੀਂ ਹੱਸਦੇ ਪਏ ਹਾਂ।
ਹੂੰ
ਇੱਕ ਸਾਡੇ ਕੁੜਮ ਆਏ, ਉਹ ਸਾਨੂੰ ਕਹਿੰਦੇ ਲਿਫਾਫਾ ਉਹ ਲਵੋ। ਮੈਂ ਕਿਹਾ ਨਹੀਂ, ਤੁਸੀਂ ਭੈਣ ਜੀ ਅੱਗੇ ਦੇ ਚੁੱਕੇ, ਮੈਂ ਨਹੀਂ ਲੈਣਾ। ਅਸੀਂ ਉਹਨਾਂ ਨਾਲ ਜਿੱਦ ਕਰਦੇ ਪਏ ਹਾਂ ਕਿ ਨਹੀਂ ਲੈਣਾ, ਨਹੀਂ ਲੈਣਾ।
ਹੂੰ
ਇਹਨਾਂ ਦੀ ਬੇਟੀਆਂ ਨੇ ਮੈਨੂੰ ਦੋ ਲਿਫਾਫੇ ਫੜਾਏ, ਮੈਂ ਕਿਹਾ ਦੀਦੀ ਇਹ ਵੀ ਵਿੱਚੇ ਪਾ ਲਓ।
ਹੂੰ
ਉਹ ਨਾਲ ਜਿੱਦ ਕਰਦੇ ਪਏ ਆ ਸਾਰੇ ਵੀ ਨਹੀਂ ਲੈਣਾ। ਉਹਨਾਂ ਦਾ ਮੂੰਹ ਕੀਤਾ, ਇੱਧਰ ਤੱਕਿਆ, ਲਿਫਾਫਾ ਪਾਉਣ ਲੱਗਿਆ ਤੇ ਵਿੱਚ ਲਿਫਾਫਾ ਹੀ ਨਹੀਂ ਗਾ। ਇੱਕ ਮਿੰਟ ਨਹੀਂ ਲੱਗਾ ਲਿਫਾਫਾ ਚ ਬੈਗ ਚੁੱਕਿੰਦਿਆਂ, ਇੱਕ ਮਿੰਟ ਕੀ ਹੁੰਦਾ।
ਮੈਰਿਜ ਕਿਹੜੀ ਜਗ੍ਹਾ ਤੇ ਕਰਦੇ ਪਏ ਸੀ?
ਇਹ ਤੁਹਾਡੇ ਇਸ ਪੈਲਸ ਵਿੱਚ ਕੀ ਨਾਂ ਦਾ, ਮੈਰੀ ਬਾਲਾ,
ਨਾਮ ਕੀ ਰਿਜ਼ੋਰਟ ਦਾ?
ਹੂੰ।
ਮੈਰੀ ਬਾਲਾ, ਮੈਰੀ ਬੈਲਾ।
ਹੂੰ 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 ਤੇ ਕਿਹਦੀ ਮੈਰਿਜ ਹੈਗੀ ਸੀ ਤੁਹਾਡੇ ਕੀ ਲੱਗਦਾ?
ਹਾਂ, ਮੇਰੇ ਪੋਤਰੇ ਦੀ।
ਪੋਤਰੇ ਦੀ।
ਮੈਂ ਬਾਬਾ ਦੀਪ ਸਿੰਘ ਨੂੰ ਮੰਨਦੀ ਜੇ, ਮੈਂ ਉਹਦਾ ਆਸਰਾ ਲੈ ਕੇ ਤੁਰਦੀ ਜੇ।
ਹੂੰ
ਮੈਂ ਇੱਕ ਲਫ਼ਜ਼ ਝੂਠ ਬੋਲਿਆ ਹੋਵੇ ਮੇਰਾ ਰੱਬ ਜਾਣੇ।
ਹੂੰ ਕਿਸੇ ਤੇ ਸ਼ੱਕ ਹੈਗਾ ਤੁਹਾਨੂੰ ਜੋ
ਕੋਈ ਸ਼ੱਕ ਨਹੀਂ, ਮੇਰੇ ਇੰਨੀ ਰਿਸ਼ਤੇਦਾਰੀ ਹਾਈ ਕਲਾਸ ਮੇਰੀ ਰਿਸ਼ਤੇਦਾਰੀ, ਮੈਂ ਕਿਸੇ ਨੂੰ ਸ਼ੱਕ ਕੀ ਕਰ ਸਕਦੀ ਹਾਂ?
ਹੂੰ ਹੂੰ
ਸਾਡੀ ਸਾਰੀ ਕਬੀਲਦਾਰੀ
ਸਾਡੀ ਕਬੀਲਦਾਰੀ ਬੜੀ ਹਾਈ ਕਲਾਸ ਆ, ਅਸੀਂ ਮੰਨੇ ਹੋਏ ਸ਼ਹਿਰ ਦੇ ਬੰਦੇ ਹਾਂ।
ਬੈਗ 'ਚ ਬੈਗ 'ਚ ਕੀ ਕੀ ਹੈਗਾ ਸੀ?
ਬੈਗ 'ਚ ਤਿੰਨ ਰਿੰਗਸ ਸੀ ਤੇ ਬਾਕੀ ਨੋਟਾਂ ਨਾਲ ਭਰਿਆ ਪਿਆ ਸੀ। ਐਡਾ ਵੱਡਾ ਬੈਗ ਸੀ, ਲਿਫਾਫਿਆਂ ਨਾਲ ਭਰਿਆ ਪਿਆ ਸੀ, ਸਵੇਰ ਤੋਂ ਲੈ ਕੇ।
ਰਿੰਗਸ ਰਿੰਗਸ ਕਿਹੜੀਆਂ ਸੀ?
ਡਾਇਮੰਡ ਦੀਆਂ, ਗੋਲਡ ਵਿੱਚ ਡਾਇਮੰਡ ਲੱਗਦਾ, ਤੁਹਾਨੂੰ ਪਤਾ।
ਅੱਛਾ। ਹੂੰ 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 ਹੂੰ
ਤੁਹਾਨੂੰ ਲੱਗਦਾ ਕਿਸੇ ਆਪਣੇ ਬੰਦੇ ਦਾ ਕੰਮ ਹੀ ਜਿਵੇਂ ਉੱਥੇ ਬੈਗ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਂ ਕਸਮ ਖਾ ਕੇ ਕਹਿ ਸਕਦੀ, ਆਪਣਾ ਬੰਦਾ ਕੋਈ ਨਹੀਂ ਹੋ ਸਕਦਾ।
ਆਪਣੇ ਪਰਿਵਾਰ ਤੇ ਕਿਸੇ ਤੇ ਸ਼ੱਕ ਨਹੀਂ?
ਬਿਲਕੁਲ ਨਹੀਂ, ਬਿਲਕੁਲ ਨਹੀਂ।
ਤੇ ਸੀਸੀਟੀਵੀ
ਮੰਗ
ਮੇਰੇ ਬੱਚੇ ਮੇਰੇ ਸਾਥ ਬਣੇ ਹੈ ਨਾ, ਮੇਰਾ ਮੇਰਾ ਬੱਚੇ ਮੇਰਾ ਕੰਮ ਕਰਨਗੇ ਇੰਝ।
ਹੂੰ।
ਹੂੰ
ਇਹ ਸਾਰੇ ਬੱਚੇ ਮੇਰਾ ਸਾਥ ਦਿੰਦੇ ਪਏ। ਮੇਰਾ ਕੋਈ ਇੱਥੇ ਆਦਮੀ ਬੈਠਾ ਕਿ ਮੇਰਾ ਪੁੱਤਰ ਬੈਠਾ ਹੈ, ਮੇਰੇ ਭਰਾ- ਇਹ ਮੇਰੇ ਬੱਚੇ, ਇਹ ਬਣੇਵਾ ਉਹ ਭਤੀਜਾ ਵੇ, ਮੇਰਾ ਭਤੀਜਾ, ਇਹ ਮੇਰੇ ਤੇ ਜਾਨ ਦਿੰਦੇ ਸਾਰੇ।
ਹੂੰ
ਇਹ ਮੇਰੀ ਭੈਣ ਹੈ।
ਮੈਡਮ, ਹੋਟਲ ਦੇ ਸੀਸੀਟੀਵੀ ਫੁਟੇਜ ਦੇਖੀ ਗਈ ਹੈ, ਜਿਹਦੇ 'ਚ ਉਹਨਾਂ ਚਿਹਰਿਆਂ ਦੀ ਪਛਾਣ ਕੀਤੀ ਗਈ ਹੈ ਜਿਹੜੇ ਕਿ ਲੱਗਦੇ, ਤੁਹਾਨੂੰ ਲੱਗਿਆ ਨਹੀਂ ਕਿ ਉਹ ਤੁਹਾਡੇ ਆਸ-ਪਾਸ ਹੀ ਫਿਰਦੇ ਰਹੇ, ਕਿ ਸ਼ਾਇਦ ਤੁਸੀਂ ਇਨਵਾਈਟ ਕੀਤੇ ਹੋਣ ਜਾਂ ਕਿੱਧਰੋਂ ਆਏ ਹੋਣ?
ਮੈਂ ਨਹੀਂ ਧਿਆਨ ਕੀਤਾ। ਨਹੀਂ, ਅਸੀਂ ਬਿਲਕੁਲ ਇਹੋ ਜਿਹਾ ਬੰਦਾ ਕੋਈ ਇਨਵਾਈਟ ਨਹੀਂ ਕੀਤਾ ਹੋਇਆ ਸੀ। ਔਰ ਬਾਕੀ ਜਿਹੜਾ ਤੁਸੀਂ ਕਹੋ ਦੇਖਿਆ, ਮੈਂ ਦੇਖਿਆ ਵੀ ਨਹੀਂ, ਕਿਉਂਕਿ ਮੈਂ ਇੰਨੀ ਬਿਜ਼ੀ ਸੀ, ਕਦੀ ਕਿਸੇ ਨੂੰ ਬੈਠ, ਕਿਸੇ ਕੋਲ, ਕਦੀ ਕਿਸੇ ਕੋਲ ਬੈਠ।
ਹੂੰ
ਮੈਂ ਆਪਣੀ ਰਿਸ਼ਤੇਦਾਰੀ ਭੁਗਤਾਉਂਦੀ ਰਹੀ। ਮੇਰੇ ਸੰਗਤ ਆਈ ਗੁਰਦੁਆਰੇ, ਮੈਂ ਉਹ ਭੁਗਤਾ ਰਹੀ ਹਾਂ। ਸ਼ਹੀਦਾਂ ਸਾਹਿਬ ਤੋਂ ਆਈ, ਮੈਂ ਉਹ ਭੁਗਤਾ ਰਹੀ ਹਾਂ। ਮੈਂ ਨਹੀਂ ਦੇਖਿਆ ਕੋਈ ਇਹੋ ਜਿਹਾ, ਮੈਂ ਐਵੇਂ ਝੂਠ ਬੋਲਾਂ।
ਹੁਣ ਪ੍ਰਸ਼ਾਸਨ ਕੋਲੋਂ ਤੁਹਾਡੀ ਮੰਗ ਕੀ ਹੈ?
ਮੇਰੀ ਮੰਗ ਹੈ ਮੈਨੂੰ ਮੇਰਾ ਦਵਾਓ ਮੈਨੂੰ, ਮੈਂ ਲੋੜਵੰਦ ਵੀ ਹਾਂ, ਜ਼ਰੂਰਤਮੰਦ ਵੀ ਹਾਂ।
ਹੂੰ ਹੂੰ
ਤੁਹਾਨੂੰ ਦੱਸਿਆ ਵੀ ਮੈਂ ਆਪਣੇ ਬੱਚੇ ਦਾ ਢੰਗ ਕਰਦੀ ਵੀ ਹਾਂ।
ਹੂੰ
ਸੱਤ ਅੱਠ ਲੱਖ ਰੁਪਇਆ ਮੇਰਾ, ਮੈਨੂੰ ਮੈਨੂੰ ਦਵਾਓ। ਤੁਸੀਂ ਦਵਾ ਸਕਦੇ ਹੋ, ਤੁਹਾਡੇ ਹੱਥ ਸਭ ਕੁਛ ਹੈ, ਪ੍ਰਸ਼ਾਸਨ ਦਾ ਹੱਥ ਸਭ ਕੁਛ ਹੈ, ਉਹ ਸਭ ਕਰ ਸਕਦੇ ਆ, ਕਿਉਂਕਿ ਉਹਨਾਂ ਕੋਲ ਪਾਵਰ ਵੀ ਹੈ, ਉਹਨਾਂ ਉਹ ਕਰ ਵੀ ਸਕਦੇ ਆ।
ਜੀ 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 ਠੀਕ ਹੈ,
ਹਾਂ, ਗੁਰਸਿੱਖ ਭਰਾ ਵਾ ਮੇਰੇ, ਕਰ ਸਕਦੇ ਆ।
ਠੀਕ। ਹਾਂਜੀ ਮੈਡਮ, ਆਪਣਾ ਨਾਮ ਦੱਸੋ ਤੇ ਕੀ ਸਾਰੀ ਗੱਲ
ਹਾਂਜੀ ਮੈਮ।
ਮੇਰਾ ਨਾਮ ਵੀਨਾ।
ਹੋਈ ਹੈ? ਕੀ ਗੱਲ ਹੋਈ ਅੱਜ?
ਅੱਜ ਕੁਛ ਨਹੀਂ ਹੋਇਆ ਜੀ। ਇਸ ਤਰ੍ਹਾਂ ਹੋਇਆ ਕਿ ਮੇਰੀ ਭੈਣ ਆਈ ਹੈ, ਮੈਨੂੰ ਕਹਿੰਦੀ, ਦੀਦੀ ਮੇਰਾ ਪਰਸ ਰੱਖ ਲਓ, ਤੇ ਮੈਂ ਉਹਦਾ ਪਰਸ ਫੜ ਕੇ ਰੱਖ ਲਿਆ।
ਹੂੰ ਹੂੰ ਹੂੰ
ਤੇ ਮੈਂ ਕਹਿੰਦੀ, ਮਾਮਾ ਦੀਦੀ ਤੁਸੀਂ ਸਾਂਭ ਕੇ ਰੱਖਣਾ। ਮੇਰੀ ਜਿੱਥੇ ਵੀ ਕਿਸੇ ਦੀ ਮੈਰਿਜ ਜਾਂਦੀ ਹੈ ਨਾ, ਮੇਰੇ ਬੱਚੇ ਜੋ ਵੀ ਹੈ ਨਾ, ਉਹ ਮੇਰੇ ਹੱਥ 'ਚ ਪਰਸ ਦਿੰਦੇ ਨੇ ਕਿ ਚਲੋ ਇਹ ਮਤਲਬ ਜ਼ਿੰਮੇਵਾਰੀ ਸਮਝਦੀ ਪੂਰੀ ਤਰ੍ਹਾਂ।
ਹੂੰ
ਔਰ ਮੈਂ ਜ਼ਿੰਮੇਵਾਰੀ ਸਮਝ ਕੇ ਪਰਸ ਰੱਖ ਕੇ ਬੈਠੀ।
ਹੂੰ
ਮੇਰੇ ਕੋਲ ਮੇਰੀ ਬੇਟੀ ਵੀ ਰੱਖ ਕੇ ਗਈ ਹੈ, ਮੇਰੀ ਛੋ- ਇਹਦੀ ਬੇਟੀ ਵੀ, ਸਭ ਰੱਖ ਕੇ ਗਏ ਨੇ।
ਹੂੰ
ਮੇਰਾ ਆਪਣਾ ਪਰਸ ਵੀ ਪਿਆ ਆ।
ਹੂੰ ਹੂੰ
ਤੇ ਜੇ ਮੈਨੂੰ ਬ- ਕਦੀ ਕਿਸੇ ਦੇ ਹੱਥ, ਕਦੀ ਕਿਸੇ ਦੇ ਹੱਥ, ਦੋ ਦੋ ਚਾਰ ਚਾਰ ਲਿਫਾਫੇ ਭੇਜਦੇ, ਵਿੱਚ ਪਾਉਂਦੇ, ਲਿਫਾਫਾ ਭਰ ਗਿਆ। ਜਦੋਂ ਮੇਰੀਆਂ ਬੇਟੀਆਂ ਦੋਨੋਂ ਆਈਆਂ ਨੇ ਲਿਫਾਫੇ ਦੇਣ ਵਾਸਤੇ, ਮਾਸੀ ਆ ਲਓ ਫੜੋ, ਤੇ ਉਹ ਇਹਦੇ ਸਾਹਮਣੇ ਮੈਂ ਬੈਗ ਖੋਲ੍ਹਿਆ, ਨਾਲ ਇਹਦੀ ਬੇਟੀ ਬੈਠੀ ਹੈ, ਬੈਠੀ ਮੇਰੀ ਭਾਬੀ, ਸਾਰੇ ਅਸੀਂ ਬੈਠੇ ਹਾਂ, ਸਾਰੇ ਬੈਠੇ ਹਾਂ।
ਹੂੰ ਹੂੰ
ਤੇ ਮੈਂ ਲਿਫਾਫੇ ਵਿੱਚ ਪਾਏ ਆ ਤੇ ਪਰਸ ਨੂੰ ਬੰਦ ਕਰਕੇ ਰੱਖਿਆ। ਤੇ ਇੱਕ ਮਿੰਟ ਮੈਂ ਇੰਝ ਕਰਕੇ ਤੱਕੀ, ਇੱਕ ਮਿੰਟ, ਮੈਂ ਕਿਹਾ ਰੀਟਾ ਪਰਸ ਹੈ ਨਹੀਂ।
ਹੂੰ ਹੂੰ
ਤੇ ਮੈਂ ਤੇ ਇੰਨੀ ਕੁ ਬੌਂਦਲ ਗਈ, ਮੈਂ ਉੱਚੀ ਰੋਣ ਵੀ ਲੱਗ ਪਈ। ਮੈਂ ਉੱਥੇ ਲਿਫਾਫਾ ਪਿਆ ਉਹ ਫੋਲਿਆ, ਡਸਟਬਿਨ ਫੋਲਿਆ, ਮੈਂ ਪਰਸ ਕਿੱਥੇ ਚਲਾ ਗਿਆ?
ਅੱਛਾ।
ਹੁਣ ਤੇ ਮੈਂ ਰੱਖਣੀ ਵੀ ਆ।
ਹੂੰ
ਇੱਕ ਮਿੰਟ ਇੱਕ ਮਿੰਟ ਦਾ ਪਰਸ ਨਹੀਂ ਸਾਨੂੰ ਨਜ਼ਰ ਨਹੀਂ ਆਇਆ।
ਕਿਸੇ ਤੇ ਸ਼ੱਕ ਹੈਗਾ ਆਪਣੇ ਤੇ?
ਕਿਸੇ ਤੇ ਸ਼ੱਕ ਨਹੀਂ। ਸਾਡੀ ਫੈਮਿਲੀ ਇੰਨੀ ਅੱਛੀ ਫੈਮਿਲੀ ਹੈ, ਸਭ ਆਪਣੇ ਘਰ 'ਚ ਪੁੱਜੇ, ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਤੁਸੀਂ ਕਿਹੜੇ ਰਿਜ਼ੋਰਟ ਚ ਆ ਜਾਏ ਸੀ ਵਿਆਹ 'ਚ?
ਮੈਨੂੰ ਰਿਜ਼ੋਰਟ ਦੇ ਨਾਂ ਨਹੀਂ ਜੇ ਲੈਣਾ ਆਉਂਦਾ, ਮੈਂ ਤੁਹਾਨੂੰ ਦੱਸਾਂ ਕਿ ਮੈਨੂੰ ਨਹੀਂ ਬੋਲਣਾ ਨਹੀਂ ਆਉਂਦਾ, ਇੰਗਲਿਸ਼ ਮੈਨੂੰ ਬੋਲਣੀ ਨਹੀਂ ਆਉਂਦੀ, ਮੈਨੂੰ ਨਾਂ ਨਹੀਂ ਲੈਣਾ ਆਉਂਦਾ।
ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਕਰਨੇ, ਮੇਰੀ ਭੈਣ ਦਾ ਪਰਸ ਗੁਆਚਾ। ਮੇਰਾ ਤਾਂ ਰੋ ਰੋ ਕੇ ਬੁਰਾ ਹਾਲ ਉਸਲੇ ਦਾ ਆਇਆ ਹੈ ਕਿ ਮੈਂ ਨਹੀਂ ਚਾਹੁੰਦੀ ਕਿ ਵੱਡੀ ਭੈਣ ਕੋਲ ਛੋਟੀ ਭੈਣ ਦਾ ਨੁਕਸਾਨ ਹੋਵੇ।
ਹੂੰ
ਇਹ ਰਿਜ਼ੋਰਟ ਬੁੱਕ ਕਰਵਾਇਆ ਸੀ ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਹੋ ਜੀ ਇਹਨਾਂ ਦੀ ਸਿਕਿਉਰਿਟੀ ਰਹੀ ਹੈ, ਕਿਸ ਪੱਧਰ ਤੇ ਜਿਹੜੇ ਅਣਗਹਿਲੀ ਵਰਤੀ ਗਈ ਹੈ, ਅਣਗਹਿਲੀ ਵੀ ਬਹੁਤ ਵੱਡੀ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੋ ਤੁਸੀਂ ਪਹਿਲਾਂ ਤਾਂ ਇਹ ਜਿਹੜਾ ਸਵਾਲ ਕੀਤਾ ਜੀ ਇਹਨਾਂ ਸਿਕਿਉਰਿਟੀ ਬਾਰੇ, ਉਹਦੇ ਬਾਰੇ ਮੈਂ ਇਹ ਕਹਿਣਾ ਚਾਹਾਂਗਾ, ਜਦੋਂ ਅਸੀਂ ਇਹਨਾਂ ਨੂੰ ਇਨਫੋਰਮ ਕੀਤਾ ਕਿ ਸਾਡੇ ਨਾਲ ਇਹ ਧੱਕਾ ਹੋ ਗਿਆ ਹੈ, ਇਸ ਤਰ੍ਹਾਂ ਸਾਡੇ ਕੋਲ ਸਨੈਚਿੰਗ ਕਹਿ ਲਓ ਤੇ ਡਾਕਾ ਕਹਿ ਲਓ, ਜੋ ਵੀ ਸਾਡੇ ਨਾਲ ਹੋਇਆ, ਉਸ ਵੇਲੇ ਅਸੀਂ ਜੋ ਸਾਰੇ ਪਾਸੇ ਘੁੰਮਿਆ, ਇਹਨਾਂ ਨੂੰ ਇਹਨਾਂ ਦੇ ਸਟਾਫ ਨੂੰ ਕਿਹਾ, ਇਹਨਾਂ ਦੇ ਕੈਪਟਨ ਨੂੰ ਕਿਹਾ ਗੇਟ ਬੰਦ ਕਰੋ। ਇਹਨਾਂ ਨੇ ਕਿਹਾ ਜ਼ਰੂਰ ਹੈ ਕਿ ਗੇਟ ਬੰਦ ਕਰੋ, ਇਹ ਕਰੋ, ਉਹ ਕਰੋ। ਚਲੋ ਮੇਰੇ ਨਾਲ ਇੱਕ ਦੋ- ਇਹਨਾਂ ਦਾ ਕੈਪਟਨ ਤੁਰਿਆ ਵੀ, ਉਹ ਥੱਲੇ ਅਸੀਂ ਵੇਖ ਕੇ ਆਏ ਆ ਤੇ ਬਾਹਰਲਾ ਗੇਟ ਇਹਨਾਂ ਨੇ ਬੰਦ ਨਹੀਂ ਕੀਤਾ। ਕਿਉਂ? ਇਹਨਾਂ ਨੇ ਰੀਜ਼ਨ ਦੱਸਿਆ ਜੀ ਉਹ ਲੋਕੀ ਜਾ ਰਹੇ ਨੇ, ਆ ਰਹੇ ਨੇ, ਨਾਰਾਜ਼ ਕਰਨਗੇ। ਤੇ ਸਾਡੇ ਇੱਕ ਹੋਰ ਵੀ ਮਿੱਤਰ ਸੀ, ਉਹਨਾਂ ਨੇ ਕਿਹਾ ਬੰਦ ਜਾਂਦੇ ਨਾਰਾਜ਼ ਹੋਣ, ਪੰਜ ਮਿੰਟ ਆਪਾਂ ਸਮਝਾ ਲਾਂਗੇ, ਤੁਸੀਂ ਰੋਕੋ। ਇਨ ਬਿਟਵੀਨ ਅਸੀਂ ਆ ਕੇ ਫਿਰ ਤੇ ਕੈਮਰੇ ਦੇਖੇ। ਕੈਮਰੇ ਦੇਖਣ ਤੋਂ ਬਾਅਦ ਇਹਨਾਂ ਨੂੰ ਦਿਖਾਇਆ ਗਿਆ ਕਿ ਇਹ ਦੇਖੋ, ਇਹ ਬੰਦਾ ਇਸ ਤਰ੍ਹਾਂ ਬੈਠਾ ਗਾ, ਇਸ ਤਰ੍ਹਾਂ ਇਹਨੇ ਇਹ ਸਨੈਚਿੰਗ ਕੀਤੀ ਤੇ ਇਹ ਸਾਰਾ ਵਾਰਦਾਤ ਹੋਈ। ਉਹ ਦੇਖਣ ਤੋਂ ਬਾਅਦ ਵੀ ਇਹਨਾਂ ਨੇ ਇਹਨਾਂ ਦਾ ਕੋਈ ਮਤਲਬ ਠੀਕ ਹੈ ਨਾ, ਸਾਨੂੰ ਕੈਮਰੇ ਜ਼ਰੂਰ ਦਿਖਾਏ। ਸੈਕਿੰਡ, ਫਿਰ ਇੱਕ ਸਾਨੂੰ ਗੱਲ ਹੋਰ ਨਜ਼ਰ ਸਾਹਮਣੇ ਆਈ ਹੈ ਕਿ ਜਦੋਂ ਸਾਡਾ ਇੱਕ ਗੈਸਟ ਨੇ ਗੱਲ ਸੁਣੀ ਕਿ ਇੱਥੇ ਕੁਝ ਹੋਇਆ, ਤਾਂ ਉਹ ਆਇਆ ਸਾਡੇ ਕੋਲ, ਉਹਨਾਂ ਨੇ ਕਿਹਾ ਵੀ ਜਿਸ ਵੇਲੇ ਮੈਂ ਐਂਟਰ ਕੀਤਾ ਵਾ, ਉਹ ਟਾਈਮ ਕੋਈ ਤਕਰੀਬਨ ਮੈਂ ਖਿਆਲ
ਪੰਜ ਵੱਜ ਕੇ ਸਤਾਈ ਅਠਾਈ ਮਿੰਟ ਤੇ ਇਹ ਵਾਰਦਾਤ ਹੋਈ ਤੇ ਕੋਈ ਪੰਜ ਵੱਜ ਕੇ ਪੰਜਾਹ ਮਿੰਟ ਤੇ ਉਹ ਆਏ।
ਉਹ ਬੰਦੇ ਆਏ ਨੇ, ਉਹਨਾਂ ਨੂੰ ਸਾਰਾ ਪਤਾ ਸੀ ਕਿ ਕੀ ਗੱਲ, ਉਹ ਲੇਟ ਆਏ ਨੇ। ਤੇ ਉਹ ਇਸ ਤਰ੍ਹਾਂ ਜਿਸ ਤਰ੍ਹਾਂ ਅੰਦਰ ਆਏ ਨੇ, ਉਹਨਾਂ ਦੇ ਦੋ ਆਪਣੇ ਸੰਜਰ ਮਿੱਤਰ ਨੂੰ ਮਿਲਦੇ ਮਿਲਦੇ ਇਹਨਾਂ ਦੇ ਜਿੱਥੇ ਕਤਲੀ ਵਗੈਰਾ ਪਏ ਦੀ ਉਹਨਾਂ ਨਾਲ ਪਲੇਟ ਚੁੱਕੀ, ਤੇ ਉਹਨਾਂ ਨੇ ਉਹਨਾਂ ਨੂੰ ਉਸਨੇ ਦੱਸਿਆ ਵੀ ਮੈਂ ਇੱਕ ਬੰਦੇ ਨੂੰ ਗੱਲ ਕਰਦੇ ਇੰਨਾ ਜ਼ਰੂਰ ਸੁਣਿਆ ਕਿ ਯਾਰ ਤੇਰੀ ਪਛਾਣ ਹੋ ਗਈ ਤੇ ਤੂੰ ਬਚਾ ਬਚ, ਏਦਾਂ ਦਾ ਕੋਈ ਲਫ਼ਜ਼ ਉਹਨਾਂ ਨੇ ਬੋਲਿਆ। ਇੰਨੀ ਉਹਨਾਂ ਨੇ ਇਸ ਗੱਲ ਨੂੰ ਗੌਰ ਨਹੀਂ ਕੀਤਾ ਕਿ ਕੌਣ ਬੰਦਾ ਕਿਹੜੀ ਗੱਲ ਕਰ ਰਿਹਾ।
ਨਹੀਂ, ਉਹ ਕਿਸ ਬੰਦੇ ਨਾਲ ਗੱਲ ਕਰ ਰਿਹਾ ਸੀ? ਜਿਹੜਾ ਹੋਟਲ ਦਾ ਜਿਹੜਾ ਸਟਾਫ ਸੀ, ਜਿਹੜੇ ਵੇਟਰ ਸੀ, ਉਹਨਾਂ ਨਾਲ ਗੱਲ ਕਰ ਰਿਹਾ ਸੀ, ਕਿਹਨਾਂ ਨਾਲ ਗੱਲ ਕਰ ਰਿਹਾ ਸੀ?
ਮੈਂ- ਮੇਰੀ ਮੈਂ ਦੱਸ ਰਿਹਾ ਜੀ, ਮੈਂ ਸਾਰੀ ਗੱਲ ਤੇ ਆ ਰਿਹਾ ਵਾਂ। ਉਹਨਾਂ ਨੇ ਜਿਸ ਬੰਦੇ ਨੂੰ ਸੁਣਿਆ, ਉਹ ਆਪਣੇ ਧਿਆਨ ਨਾਲ ਆਏ ਨੇ, ਬੋਤ ਆਪਣੀ ਆਪਣਾ ਪਲੇਟ ਚੁੱਕੀ ਹੈ ਤੇ ਇਹ ਗੱਲ ਸੁਣੀ ਹੈ ਤੇ ਉਹ ਬਹਿ ਗਏ। ਜਦੋਂ ਉਹਨਾਂ ਨੇ ਵੇਖਿਆ ਕਿ ਇਹ ਵਾਰਦਾਤ ਹੋਤੀ, ਫਿਰ ਸਾਡੇ ਕੋਲ ਆਏ, ਯਾਰ ਕਹਿੰਦੇ ਮੈਂ ਇੱਥੇ ਹੁਣੇ ਇੱਕ ਗੱਲ ਸੁਣੀ ਹੈ, ਇੱਕ ਬੰਦੇ ਨੇ ਇਸ ਤਰ੍ਹਾਂ ਗੱਲ ਕੀਤੀ ਕਿਸੇ ਨੂੰ ਕਿ ਵੀ ਤੇਰੀ ਪਛਾਣ ਹੋ ਗਈ ਹੂੰ ਤੇ ਤੂੰ ਆਪਣਾ ਬਚ। ਉਹਨਾਂ ਨੇ ਜੋ ਸਾਨੂੰ ਗੱਲ ਦੱਸੀ, ਅਸੀਂ ਕਿਹਾ ਕਿੰਨੇ ਵਜੇ ਦੀ ਗੱਲ ਹੈ? ਉਹਨਾਂ ਕਿਹਾ ਇੰਨੇ ਵਜੇ ਦੀ ਗੱਲ ਹੈ। ਅਸੀਂ ਕਿਹਾ ਫਿਰ ਕੱਢੋ ਕੈਮਰੇ ਤੇ। ਦੇਖੋ, ਇੱਕ ਬੰਦਾ ਕਿਸੇ ਗੱਲ ਨੂੰ ਮੈਨੀਪੂਲੇਟ ਨਹੀਂ ਨਾ ਕਰ ਸਕਦਾ। ਅਸੀਂ ਉਹ ਨਹੀਂ ਟਾਈਮ ਦੇ ਉੱਤੇ ਕੈਮਰਾ ਕੱਢਿਆ, ਜਿਸ ਵੇਲੇ ਉਹ ਬੰਦਾ ਐਂਟਰ ਕੀਤਾ, ਸੇਮ ਜਿੱਦਾਂ ਉਹਨੇ ਕਿਹਾ ਜੀ ਮੈਂ ਗਿਆ, ਆ ਕੇ ਮੈਂ ਆਪਣੀ ਪਲੇਟ ਚੁੱਕੀ ਹੈ ਤੇ ਇਹ ਬੰਦਾ ਉਸੇ ਟਾਈਮ ਇੱਕ ਬੰਦਾ ਫੋਨ ਤੇ ਗੱਲ ਕਰਦਾ ਪਿਆ ਸੀ, ਜੋ ਉਹਨਾਂ ਨੇ ਤੁਹਾਨੂੰ ਦੱਸਿਆ ਸੀ। ਉਹ ਬੰਦੇ ਨੂੰ ਬੁਲਾਇਆ।
ਸੀਸੀਟੀਵੀ ਵੇਖੀ ਤੁਸੀਂ? ਜਿਹੜੇ ਬੰਦਿਆਂ ਵੱਲੋਂ ਕੰਮ ਕੀਤਾ ਗਿਆ, ਤੁਸੀਂ ਜਾਣਦੇ ਹੋ ਉਹਨਾਂ ਨੂੰ ਜਾਂ ਕੋਈ ਏਦਾਂ ਹੀ ਸੀ?
ਨਹੀਂ, ਉਹਨਾਂ ਦਾ ਸਟਾਫ ਦਾ ਬੰਦਾ ਸੀ।
ਸਟਾਫ ਦਾ ਹੀ ਹੈ?
ਹਾਂ, ਉਹ ਸਟਾਫ ਦਾ ਬੰਦਾ ਸੀ ਜਿਹੜਾ ਫੋਨ ਤੇ ਉਸ ਵੇਲੇ ਗੱਲ ਕਰਦਾ ਰਿਹਾ। ਫਿਰ ਉਹਨੇ ਪੁੱਛਗਿੱਛ ਕੀਤੀ, ਪਰ ਉਹਨੂੰ ਪੱਲਾ ਨਹੀਂ ਫੜਾਇਆ ਤੇ ਇਹ ਵੀ ਬੰਦੇ ਕਹਿਣ ਲੱਗ ਪਏ ਜੀ ਨਹੀਂ, ਇਹ ਬੰਦਾ ਨਹੀਂ ਹੋ ਸਕਦਾ। ਪਰ ਉਹ ਬੰਦਾ ਕੋਈ ਝੂਠ ਬੋਲੇਗਾ, ਉਹਨੂੰ ਜਿਹਨੂੰ ਗੱਲ ਦਾ ਹੀ ਨਹੀਂ ਪਤਾ। ਆ ਕੇ ਉਹਨੇ ਇਹ ਚੀਜ਼ ਟ੍ਰੇਸ ਕੀਤੀ ਹੈ ਕਿ ਇਹ ਚੀਜ਼ ਹੋਈ ਜੇ।
ਇਸ ਕਰਕੇ ਇਹ ਹੁਣ ਮਿਲੀ ਭੁਗਤ ਹੈ, ਇਹਨਾਂ ਦੇ ਸਟਾਫ ਦੀ ਮਿਲੀ ਭੁਗਤ ਹੈ, ਇਹ ਹੁਣ ਪਰਮਾਤਮਾ ਜਾਣੇ। ਪਰ ਸਾਨੂੰ ਇੰਝ ਲੱਗਦਾ ਕਿ ਉਹ ਬੰਦਾ ਇਨਵੋਲਵ ਹੈਗਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ?
ਮੰਗ ਕੀ ਤੁਹਾਡੀ ਹੁਣ ਪ੍ਰਸ਼ਾਸਨ ਤੋਂ?
ਮੰਗ ਹੈ ਜੀ ਸਾਨੂੰ ਨਿਆਂ ਮਿਲੇ,
ਸਾਡਾ ਸਾਡਾ ਸਮਾਨ ਦਿਓ।
ਹੂੰ।
ਹੋਰ ਅਸੀਂ ਕੀ ਮੰਗਾਂਗੇ? ਐਡਾ ਵੱਡਾ ਸਾਡਾ ਨੁਕਸਾਨ ਹੈ, ਨੁਕਸਾਨ ਪੂਰਾ ਕੀਤਾ ਜਾਏ।
ਕਿੰਨੇ ਕੁ ਦਾ ਨੁਕਸਾਨ ਹੋਏਗਾ ਕੋਈ ਟੋਟਲ ਕੁਛ?
ਦੇਖੋ ਜੀ, ਜਿਸ ਤਰ੍ਹਾਂ ਸ਼ਗਨ ਪਏ ਨੇ ਛੇ ਸੱਤ ਅੱਠ ਲੱਖ ਦੇ ਤਕਰੀਬਨ, ਤੇ ਤਿੰਨ ਡਾਇਮੰਡ ਦੀ ਰਿੰਗ, ਅੱਗੇ ਵੀ ਤੁਹਾਨੂੰ ਮਾਤਾ ਜੀ ਨੇ ਦੱਸਿਆ, ਉਹਨਾਂ ਨੇ ਵੀ ਦੱਸਿਆ ਜਿੰਨਾ ਕੁ ਸਮਾਨ ਪਿਆ ਸੀ।
ਹੂੰ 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 ਹੂੰ
ਸਾਡੀ ਡਿਮਾਂਡ ਹੈ ਕਿ ਉਹਨਾਂ ਨੂੰ ਫੜਿਆ ਜਾਵੇ। ਉਹ ਫੜੇ ਜਾ ਸਕਦੇ ਕਿਉਂਕਿ ਇਹਨਾਂ ਦਾ ਇੱਕ ਬੰਦੇ ਅਸੀਂ ਟਰੇਸ, ਅਸੀਂ ਪੁਲਿਸ ਤੋਂ ਪਹਿਲੇ ਟਰੇਸ ਕਰਕੇ ਦੇ ਦਿੱਤੇ ਕਿ ਇਹ ਕੈਮਰੇ ਤੇ ਇਹ ਬੰਦਾ ਗਿਆ ਹੈ ਜੀ, ਫੋਟੋ ਸਾਹਮਣੇ ਆ ਗਈ ਹੈ ਤੇ
ਔਰ ਉਹਨਾਂ ਦੇ ਫੇਸ ਸਾਹਮਣੇ ਦੇ ਦਿੱਤੇ ਆ।
ਹੂੰ
ਕੋਈ ਐਡਾ ਔਖਾ ਕੰਮ ਨਹੀਂ ਹੈਗਾ ਪੁਲਿਸ ਵਾਸਤੇ, ਸਭ ਕੁਝ ਕਰ ਸਕਦੀ ਹੈ। ਸਾਡਾ ਨਿਆਂ ਹੈ ਕਿ ਸਾਨੂੰ ਉਹਨਾਂ ਵੱਧ ਤੋਂ ਜਲਦੀ ਤੋਂ ਜਲਦੀ, ਤਾਂ ਕਿ ਇਸ ਤੋਂ ਪਹਿਲੇ ਕਿ ਉਹ ਸਾਡੇ ਹੱਥੋਂ ਗੇਮ ਨਿਕਲ ਜਾਵੇ ਤਾਂ ਜਾਂ ਉਹ ਕਿਤੇ ਗਾਇਬ ਹੋ ਜਾਣ, ਜੋ ਵੀ ਹੈ ਵਟਐਵਰ।
ਫੇਸ ਆਵੇਂ ਸਾਹਮਣੇ, ਸਭ ਤੋਂ ਵੱਡੀ ਗੱਲ ਹੈ, ਕੋਈ ਪਿੱਠ ਨਹੀਂ ਗਈ, ਕੋਈ ਮੂੰਹ ਨਹੀਂ ਕੱਜਿਆ ਹੋਇਆ। ਇਹ ਵੀ ਤੁਹਾਨੂੰ।
ਮੇਰਾ ਮਤਲਬ ਕਹਿਣ ਦਾ ਕਿ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਚਾਹੀਦੀ ਹੈ।
ਹੂੰ ਹੂੰ ਹੂੰ। ਠੀਕ ਹੈ। ਸਾਰੀ ਗੱਲਬਾਤ ਹੋਈ ਹੈ।
ਅਸੀਂ ਮੌਕੇ 'ਤੇ ਪਹੁੰਚੇ। ਮੌਕੇ 'ਤੇ ਆ ਕੇ ਅਸੀਂ ਸੀ ਸੀ ਟੀ ਵੀ ਫੁਟੇਜ ਜਿਹੜੇ ਆ ਉਹ ਖੰਗਾਲੇ ਆ।
ਹੂੰ ਹੂੰ
ਉਹਨਾਂ ਦੇ ਵਿੱਚੋਂ ਦੋ ਲੜਕੇ ਉਹ ਆਏ ਆ। ਉਹਨਾਂ ਨੇ ਆ ਕੇ ਤੇ ਜਿੱਥੇ ਮਾਤਾ ਜੀ ਹੁਣੀ ਬੈਠੇ ਸੀ, ਉੱਥੇ ਲਾਗੇ ਇੱਕ ਲੜਕਾ ਆ ਕੇ ਇਹਨਾਂ ਲਾਗੇ ਬੈਠ ਗਿਆ ਤੇ ਹੌਲੀ ਹੌਲੀ ਉਹਨੇ ਉਹ ਜਿਹੜਾ ਪਰਸ ਆ ਨਾ ਖਿਸਕਾ ਕੇ ਤੇ ਆਪਣਾ ਕੋਟ ਉਤਾਰ ਕੇ ਤੇ ਕੋਟ ਦੇ ਥੱਲੇ ਉਹ ਆਪਣਾ ਪਰਸ ਲੈ ਕੇ ਤੇ ਉਹ ਚਲ ਗਿਆ ਬਾਹਰ।
ਹੂੰ ਹੂੰ
ਉਹ ਤੋਂ ਬਾਅਦ ਵਿੱਚ ਉਹ ਦੂਸਰਾ ਮੁੰਡਾ ਜਿਹੜਾ ਸੀ, ਉਹ ਵੀ ਉਹਦੇ ਨਾਲ ਹੀ ਚਲ ਗਿਆ ਬਾਅਦ 'ਚ ਥੋੜ੍ਹੇ ਥੋੜ੍ਹੇ ਫਰਕ 'ਚ।
ਹੂੰ ਹੂੰ।
ਤੇ ਕੀ ਕਾਰਵਾਈ ਕੀਤੀ ਜਾਏਗੀ ਜੀ?
ਜੋ ਵੀ ਬਣਦੀ ਕਾਰਵਾਈ ਆ, ਉਹ ਆਪਾਂ ਕਰਾਂਗੇ।
ਸਰ, ਰਿਜ਼ੋਰਟ ਕਿਹੜਾ ਹੈਗਾ ਤੇ ਕੀ ਕੁਝ ਪਤਾ ਲੱਗਾ ਕਿ ਬੈਗ 'ਚ ਕੀ ਕੀ ਸੀ? ਪਰਿਵਾਰਜਨ ਵੱਲੋਂ ਤੁਹਾਨੂੰ ਕੁਝ ਦੱਸਿਆ ਗਿਆ ਹੋਵੇ?
ਹਾਂਜੀ, ਉਹ ਮਾਤਾ ਜੀ ਉਹਨਾਂ ਨੇ ਦੱਸਿਆ ਵਾ ਜਿਨ੍ਹਾਂ ਦਾ ਪਰਸ ਸੀ, ਉਹਨਾਂ ਨੇ ਦੱਸਿਆ ਵੀ ਲਗਭਗ ਛੇ ਸੱਤ ਲੱਖ ਰੁਪਈਆ ਸੀ ਤੇ ਤਿੰਨ ਡਾਇਮੰਡ ਦੀਆਂ ਮੁੰਦਰੀਆਂ ਸੀ।
ਹੂੰ ਹੂੰ ਅੱਛਾ। ਹੂੰ ਹੂੰ। ਤੇ ਰਿਜ਼ੋਰਟ ਕਿਹੜਾ ਹੈਗਾ ਸਰ?
ਤੇ ਬਾਕੀ ਇਹ ਮੈਰੀ ਵੈਲੀ ਲੋਟ ਰਿਸੋਰਟ। ਹਾਂਜੀ,
ਸਰ, ਜੋ ਵੀ ਦੋਸ਼ੀ ਹੋਏਗਾ ਉਹਦੇ ਤੇ ਕਿਹੜੀ ਕਾ- ਜਿਹੜੀ ਹੈ ਕਾਰਵਾਈ ਕੀਤੀ ਜਾਏਗੀ?
ਜੋ ਵੀ ਬਣਦੀ ਕਾਰਵਾਈ ਆ ਆਪਣਾ ਉਹ ਖੰਗਾਲ ਕੇ ਤੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਤੇ ਸਰ, ਜਿਵੇਂ ਕਿ ਸੀਸੀਟੀਵੀ ਦੇ ਵਿੱਚ ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ ਜਿਨ੍ਹਾਂ ਨੇ ਚੋਰੀ ਕੀਤੀ ਹੈ, ਤੁਹਾਨੂੰ ਲੱਗਦਾ ਕਿੰਨਾ ਕੁ ਸਮਾਂ ਲੱਗੇਗਾ ਕਿ ਪੁਲਿਸ ਦੇ ਲਈ ਇਹ ਕਿ ਬੜਾ ਵੱਡਾ ਚੈਲੰਜ ਹੈ ਕਿ ਇਸ ਪੱਧਰ ਦੀ ਜਿਹੜੀ ਇੱਕ ਲੁੱਟ ਹੋਈ ਹੈ, ਦਿਨ ਦੇ ਟਾਈਮ ਹੀ ਹੋਈ ਆ, ਹਜ਼- ਇਹ ਲੋਕ ਉੱਥੇ ਮੌਜੂਦ ਸੀ, ਕਿੰਨੇ ਸਮੇਂ ਦੇ ਵਿੱਚ ਜਿਹੜਾ ਆ ਪੁਲਿਸ ਆਪਣੀ ਕਾਰਵਾਈ ਜਿਹੜੀ ਆ ਉਹ ਪ੍ਰੋਪਰ ਕਰੇਗੀ ਤੇ ਉਹ ਦੋਸ਼ੀ ਜਿਹੜੇ ਨੇ ਪਰਸ ਲੈ ਕੇ ਫਰਾਰ ਹੋਏ ਨੇ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ?
ਉਹ ਜਲਦੀ ਤੋਂ ਜਲਦੀ ਉਹਨਾਂ ਨੂੰ ਆਪਣਾ ਟਰੇਸ ਕਰਕੇ ਉਹਨਾਂ ਨੂੰ ਲੱਖਾਂ ਪੈਸੇ ਅਸੀਂ ਬੰਦ ਕਰਾਂਗੇ ਉਹਨਾਂ ਨੂੰ। ਤੇ ਬਾਕੀ ਇਹ ਹੈ ਵੀ ਸਾਰੇ ਆਪਣਾ ਜਿੱਥੇ ਜਿੱਥੇ ਗਏ ਆ, ਉਹ ਆਪਣਾ ਕੈਮਰਿਆਂ ਰਾਹੀਂ ਅਸੀਂ ਜੋ ਵੀ ਆਪਣਾ ਉਹਨਾਂ ਨੂੰ ਟਰੇਸ ਕਰਾਂਗੇ।
ਹੂੰ।
ਹੋਰ ਵੀ ਆਪਣਾ ਜਿਹੜੀਆਂ ਆਪਣੀਆਂ ਸਾਡੀਆਂ ਏਜੰਸੀਆਂ ਹੈਗੀਆਂ, ਉਹਨਾਂ ਦੀ ਮਦਦ ਵੀ ਲਈ ਜਾਏ।
ਅ, ਹਾਂਜੀ ਸਰ, ਸਭ ਤੋਂ ਪਹਿਲੇ ਤੇ ਤੁਹਾਡਾ ਨਾਮ, ਕਿਹੜਾ ਹੋਟਲ ਆ?
ਮੇਰਾ ਨਾਮ ਮਨੋਜ ਹੈ, ਮੈਰੀਬੇਲਾ ਹੋਟਲ ਐਂਡ ਰਿਜ਼ੋਰਟ।
ਤੇ ਅੱਜ ਤੁਹਾਡੇ ਇਸ ਹੋਟਲ ਦੇ ਵਿੱਚ ਇਨਸੀਡੈਂਟ ਬਹੁਤ ਵੱਡਾ ਵਾਪਰਿਆ, ਜਿਹਦੇ 'ਚ ਚੋਰ ਸ਼ਰੇਆਮ ਸੀਸੀਟੀਵੀ 'ਚ ਦੇਖੇ ਗਏ ਨੇ। ਤੁਹਾਡਾ ਹੀ ਸੀਸੀਟੀਵੀ ਇੱਥੇ ਲੱਗਾ ਆ, ਜਿਹ 'ਚ ਦੇਖਿਆ ਗਿਆ ਕਿ ਉਹ ਚੋਰ ਜਿਹੜਾ ਆ ਬੜੀ ਹੀ ਸ਼ਾਤਰ ਤਰੀਕੇ ਦੇ ਨਾਲ ਉਹ ਫਿਲਮੀ ਸਟਾਈਲ ਦੇ ਵਿੱਚ ਉਹ ਉਹਨੇ ਬੈਗ ਦਬੋਚਿਆ ਤੇ ਉਹ ਲੈ ਗਿਆ। ਅਸੀਂ ਸਿਕਿਉਰਿਟੀ ਦੀ ਗੱਲ ਕਰਾਂਗੇ। ਤੁਹਾਡੇ ਏਡੇ ਵੱਡੇ ਹੋਟਲ ਦੀ ਸਿਕਿਉਰਿਟੀ ਪਰਪਸ ਨੂੰ ਲੈ ਕੇ ਇੱਕ ਚੈਲੰਜ ਜਿਹੜਾ ਸਾਹਮਣੇ ਸਕਰੀਨ ਤੇ ਵੀ ਦੇਖਿਆ ਜਾ ਰਿਹਾ, ਕਿ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
नहीं, सिक्योरिटी का तो सर इशू नहीं है इसमें। आप एज ए गेस्ट बन के आए, आपने भी देखा उसमें कैमरे में, तो गेस्ट के साथ में टेबल पे बैठा हुआ था।
नहीं, जिन उनके रिश्तेदारों का कहना है कि किसी को फ़ोन पे बात करके सुना गया है कि आपकी तस्वीर सीसीटीवी में आ चुकी है और आप आप निकल जाओ, और उन्होंने बोला भी है, बाइट में भी बोला है कि सभी गेट बंद करने के लिए कहा गया, पर होटल वालों की ओर से किसी भी प्रकार की कोई सुविधा उनको नहीं मिली। क्या कहना चाहेंगे?
नहीं, होटल के गेट तो बंद कर दिए थे, जैसे यहाँ पे आए तो उसी टाइम गेट बंद कर दिए गए थे।
ਇੱਕ ਗੇਟ ਲੜਕੀ ਨੇ ਬੰਦ ਕੀਤਾ ਉਸੇ ਵੇਲੇ,
कितनी देर के बाद सर बंद किया गया
ਇਹ ਕਮ ਸੇ ਕਮ ਇਸ
ਇੱਕ
था इनकी
ਕੰਮ ਨੂੰ ਅੱਧਾ ਘੰਟੇ
ਗੇਟ ਸਾਡਾ
ਕੰਪਲੇਂਟ
ਤੋਂ
ਉਹਦਾ
के
टाइम उसको पता
ਬੰਦ ਕੀਤਾ
बाद?
ਉੱਪਰ ਟਾਈਮ ਹੋ ਗਿਆ ਜੀ।
पाँच मिनट तो उस आपने टाइम भी चेक किया, उसमें पाँच मिनट बाद गेट बंद हुए।
ਇੱਧਰਲਾ ਸਾਹਮਣਾ, ਦੂਜਾ ਗੇਟ ਖੁੱਲ੍ਹਾ ਸੀ।
ਨਹੀਂ ਨਹੀਂ, ਪੰਜ ਮਿੰਟ ਬਾਅਦ ਨਹੀਂ ਹੋਇਆ ਜੀ। ਤੁਸੀਂ ਚੈੱਕ
जी सर।
ਘੱਟੋ ਘੱਟ ਵੀਹ ਮਿੰਟ ਲੱਗੇ, ਵੀਹ ਮਿੰਟ ਲੱਗੇ ਘੱਟੋ ਘੱਟ।
ਕਰੋ, ਗੇਟ ਤੇ ਹੁਣੇ ਲਾ ਲਓ। ਘੱਟ ਘੱਟ ਤੋਂ ਘੱਟ ਅੱਧਾ ਘੰਟਾ ਲੱਗਾ ਜੀ ਇਹ ਤਾਂ।
ये भी पूछना चाहेंगे आपसे कि सीसीटीवी लगे हुए हैं पर वो उनकी रिकॉर्ड हुई है, उनका पूरा का पूरा व्यू रिकॉर्ड हुआ है और यहाँ पे कोई भी पर्सन ऐसा नहीं है जो सीसीटीवी फुटेज चेक करता रहे। लोगों के साथ ऐसे ही इंसिडेंट होते रहेंगे, क्या कहना चाहेंगे?
नहीं, ऐसा तो सर पार्टी में कोई नहीं होता है इंसिडेंट।
तो नियर अबाउट एक साल हो गया आपको होटल खोले हुए, पर सिक्योरिटी के लिए सीसीटीवी कैमरा आपने लगाया, पर सर्विलेंस के लिए कोई भी पर्सन, कोई अधिकारी नियुक्त नहीं करा गया।
वो बताओ कि वो गेस्ट लग रहा है आपको?
आपके होटल के जो वेटर्स है उनसे बात करते उनको देखा गया है, सुना गया है, जैसे कि उनके रिश्तेदारों ने बताया गया है, क्या कहना चाहेंगे?
हाँ, आपको ये गलतफहमी हो सकती है कि वो आपका स्टाफ का बंदा है कि नहीं है।
नहीं, ऐसा तो मैंने देखा नहीं सर कि उनसे बात करते हुए गेस्ट जो थे।
सर, उनकी तरफ से बाइट में खुद ये बात बोली गई है।
अभी अभी उन्होंने बाइट दी है, वो आपके सामने ही प्रॉपरली यहाँ पे खड़े हैं जिन्होंने ये सब कुछ बताया है, क्या कहना चाहेंगे?
ਉਹ ਬੇਟਾ, ਇੱਧਰ ਆਪਾਂ ਕਾਰਵਾਈ ਕਰਦੇ, ਬਾਅਦ ਚੋਂ ਕਰਦੇ ਗੱਲ ਠੀਕ ਹੈ, ਕਰਦਾ ਮੈਨੂੰ।
इसके बारे में मुझे तो नॉलेज नहीं है।
ਉੱਥੇ ਬਿਠਾਉਣਾ ਨਹੀਂ ਚਾਹੀਦਾ ਕਿ ਦੇਖੋ ਸਭ ਕੁਝ ਉੱਥੇ ਠੀਕ ਚੱਲ ਰਿਹਾ। ਇੱਕ ਗੱਲ ਦਾ ਗੁੱਸ- ਗੁੱਸਾ ਨਾ ਕਰਨਾ, ਉਹ ਪਤਾ ਲੱਗੇ ਕੋ ਕਿਸ ਤਰ੍ਹਾਂ ਬੈਗ ਲੈ ਗਏ। ਇਹ ਸਭ ਤੋਂ ਵੱਡੀ ਗੱਲ ਜੇ।
ਉਸੇ ਵੇਲੇ ਫੜਿਆ ਜਾਣਾ ਸੀ, ਉਸੇ ਟਾਈਮ ਫੜੇ ਜਾਣਾ ਸੀ।
ਜੇ ਤੁਸੀਂ ਦੇਖੋ, ਅਸੀਂ ਘਰ ਵੀ ਕੈਮਰੇ ਲਗਾਏ ਹੋਏ ਆ, ਅਸੀਂ ਹਰ ਚੀਜ਼ ਦੇਖ, ਸਾਡਾ ਥੋੜਾ ਕਿੰਨੇ ਬੂਹਾ ਖੜਕਾਇਆ, ਕਿੰਨੇ ਬੈਲ ਕੀਤੀ, ਕਿੰਨੇ ਤੁਹਾਨੂੰ ਇੱਥੇ ਬੰਦਾ ਬਿਠਾਉਣਾ ਨਹੀਂ ਚਾਹੀਦਾ।
यही बात होटल की सिक्योरिटी के लिए सबसे बड़ी बात होगी, आपने सर्विलेंस के लिए कोई बंदा नहीं रखा।
ਫਿਰ ਮੈਂ ਅਸ- ਅਸੀਂ ਸਾਲ ਦੇ ਵਿੱਚ ਚਾਰ ਮੈਰਿਜਾਂ ਕੀਤੀਆਂ, ਚਾਰੇ ਵੱਖੋ ਵੱਖਰੀ ਥਾਂ ਤੇ, ਸਾਡੀ ਚੀਜ਼ ਟੱਸ ਦੀ ਮਸ ਨਹੀਂ ਹੋਈ। ਇਹ ਪਹਿਲਾ ਚਾਂਸ ਹੋਇਆ ਜੇ ਇੱਥੇ ਹੈ ਔਰ ਸਾਰੀ ਜ਼ਿੰਮੇਵਾਰੀ ਮੇਰੇ ਤੇ ਹੁੰਦੀ ਜੇ, ਹਰ ਇੱਕ ਚੀਜ਼ ਦੀ ਜ਼ਿੰਮੇਵਾਰੀ ਮੇਰੇ ਤੇ ਹੁੰਦੀ ਹੈ।
ਅਸੀਂ ਛੇ ਸਾਲ ਫੰਕਸ਼ਨ ਕਰ ਚੁੱਕੇ ਹਾਂ ਜੀ।
ਇਹ ਤਾਂ ਕੁਝ ਵੀ ਨਹੀਂ ਸੀ ਹੈਗਾ, ਸਮਾਨ ਇੰਨਾ ਹੀ ਹੈਗਾ ਸੀ। ਚਲੋ, ਇਸ ਤੋਂ ਬਾਅਦ ਜ਼ਿੰਮੇਵਾਰੀ ਮੇਰੇ ਤੇ ਸਿਰ ਤੇ ਪਈ ਹੁੰਦੀ ਜੇ, ਜਿਹੜੀ ਮੈਂ ਹਰ ਵੇਲੇ ਕਵਰ ਕਵਰ ਕਰਕੇ ਰੱਖਣੀ ਆ। ਤੇ ਇਹ ਬੈਗ ਕਿਸ ਤਰ੍ਹਾਂ ਚੱਲ ਜਾਏ ਇੱਕ ਮਿੰਟ ਦੇ ਵਿੱਚ? ਬੈਗ ਇੰਝ ਚੱਲ ਜਾਏ ਕਿ ਇੱਥੇ ਬਹਿ ਕੇ ਤੁਸੀਂ ਦੇਖ ਨਹੀਂ ਸਕਦੇ ਕਿ ਕਿੱਥੇ ਕੋਈ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ? ਜਦੋਂ ਬੰਦਾ ਨਹੀਂ ਕੋਈ ਬਿਠਾ ਸਕਦੇ ਆਪਣਾ। ਇਹ ਚੀਜ਼ ਨੂੰ ਨੋਟ ਕਰੋ, ਇਹ ਗਲਤੀ ਤੁਹਾਡੀ ਹੈ, ਸਭ ਤੋਂ ਵੱਡੀ ਗਲਤੀ ਤੁਹਾਡੀ ਜੇ।
ਸਰ, ਇਹ ਚੀਜ਼ ਚਾਹੀਦੀ ਵੈਸੇ।
ਇਹ ਚੀਜ਼ ਗਲਤ ਹੈ ਤੁਹਾਡੀ। ਤੁਹਾਨੂੰ ਪਤਾ ਲੱਗਾ ਇਹ ਬੈਗ ਕੋਈ ਚੁੱਕ ਕੇ ਲਿਜਾ ਰਿਹਾ, ਇੰਜ ਕਰ ਰਿਹਾ, ਤੁਸੀਂ ਕਿਉਂ ਨਾ ਦੇਖੋ ਜੀ?
सर देखिए, फंक्शन फंक्शन में सर सिक्योरिटी, अब सिक्योरिटी में थोड़ी हुआ ये कि सिक्योरिटी से हुआ, आपके टेबल के ऊपर साथ में बंदा बैठा हुआ है, साथ में बिल्कुल साथ में चेयर पे।
ਅਸਾਂ ਉਸ ਵੇਲੇ ਕੋਈ ਨਹੀਂ ਬੈਠਾ, ਅਸੀਂ ਮੈਂ ਤੇ ਵੇਖਿਆ ਨਹੀਂ ਬੈਠਾ ਕਿਹੜਾ ਸੀ।
सर आप कैमरे
ਕਦੀ ਵੀ ਨਹੀਂ।
ਅਸੀਂ ਸਾਰੇ ਆਪ ਬੈਠੇ ਆ।
में चेक किया है ना, आपके टेबल्स के ऊपर बंदा बैठ के वही टेबल।
वो जब हमारी पीठ हुई है तब बैठा है, जब हमारी पीठ हुई तब बैठा है, वो खसकाने के लिए बैठा है।
तब बैठा हुआ। हाँ, मैं बैठी रही, मैं तो हिली नहीं वहां से, हिली नहीं। देखो, आप शुरू से मूवी देखो कि मैं वहां से टस की मस नहीं हुई।
आप हिले नहीं हो, वहीं पे बैठे थे आप और आपका भी ध्यान तीन- दो एक डेढ़ घंटे बाद-
हाँ। पर आपका फर्ज नहीं बनता। मेरी बात सुनो कि जब ये लगाया फिर किसके लिए लगाया? छोड़ो इसको, आज जो आएगा जो मर्जी सामान लेकर उठा के ले जाए। जाए आपका आपके घर आपका इधर होटल का सामान जाए फिर मैं देखूं क्या होता है।
रिकॉर्डिंग का कोई फायदा नहीं है। आप रिकॉर्डिंग क्या कर रही है? कुछ नहीं कर रही।
जाए अभी आपकी गाड़ी कोई उठा के ले जाए फिर मैं देखूं क्या होता है। ये क्या बात हुई करने की? तीन घंटे में यहाँ पर रोती रही, खाने को मेरा मन नहीं करा। ਬੱਚੇ ਮੇਰੇ ਇੰਨੇ ਪਰੇਸ਼ਾਨ ਹੋ ਗਏ ਕਿ ਸਾਡੀ ਮਾਂ ਨੂੰ ਕੁਛ ਨਾ ਹੋ ਜਾਵੇ।
ਸਾਰਾ ਫੰਕਸ਼ਨ ਖਰਾਬ ਹੋ ਗਿਆ ਜੀ,
ਡੋਲੀ ਲੈ ਕੇ ਜਾਣ ਨੂੰ ਨਹੀਂ ਤਿਆਰ।
ਕਮਾਲ ਹੋ ਗਈ। ਇਹ ਕੋਈ ਗੱਲ ਥੋੜੀ ਹੈ? ਤੁਹਾਡੇ ਇਹ ਤੁਹਾਡੇ ਤੁਹਾਡੇ ਹੋਟਲ ਦੀ ਰੈਪੂਟੇਸ਼ਨ ਖਰਾਬ ਹੈ।
ਬਾਹਰ ਤੁਸੀਂ ਐਡੇ ਵੱਡੇ ਬਾਉਂਸਰ ਬਿਠਾਏ ਆ, ਸਿਕਿਉਰਿਟੀ ਨਾਲ ਕਾ ਦਿਖਾਵੇ ਵਾਸਤੇ ਤੁਸੀਂ ਵੀ ਤੇ ਪੈਸੇ ਭਰਦੇ ਪਏ ਹੋ, ਜੋ ਵੀ ਹੈ, ਉਹਦਾ ਕੀ ਫਾਇਦਾ ਫਿਰ?
ਅੱਜ ਤੁਹਾਡੀ ਕੋਈ ਚੀਜ਼ ਇੱਥੋਂ ਹੋ ਚੁੱਕੀ ਹੈ, ਤੁਸੀਂ ਕੀ ਕਰ ਲੋਗੇ? ਇਹ ਤੁਹਾਡੀ ਇੰਨੀ ਇੰਨੀ ਫੋਟੋ ਲੱਗੇ ਕਿਸ ਕੰਮ? ਤੁਸੀਂ ਇੱਥੇ ਵੇਖੋ ਨਾ ਕਿ ਕੋਈ ਕੀ ਇੱਥੋਂ ਚੀਜ਼ ਚੁੱਕ ਕੇ ਇੰਜ ਕਰਦਾ ਪਿਆ, ਉਹਨੇ ਕੋਟ ਲਾ ਕੇ ਵਿੱਚ ਪਾਇਆ। ਇਹ ਨਾ ਗੱਲ, ਇਹ ਕਿੱਡੀ ਵੱਡੀ ਗੱਲ ਹੋ ਗਈ, ਤੁਸੀਂ ਆਪ ਸੋਚੋ। ਇਹ ਛੋਟੀ ਗੱਲ ਨਹੀਂ ਹੈਗੀ। ਇਹ ਜਿਸ ਤਰ੍ਹਾਂ ਵੀ ਹੁੰਦਾ ਨਾ, ਕੋਸ਼ਿਸ਼ ਕਰੋ ਬੰਦਾ ਲੱਭੋ, ਸਾਡਾ ਨੁਕਸਾਨ ਨੁਕਸਾਨ ਭਰੋ ਬਸ।
ਸਰ, कि गलती की गई है इस चीज में?
ਇਹ ਤੁਹਾਡੇ ਹੋਟਲ ਦੀ ਬਦਨਾਮੀ, ਇਹ ਨੁਕਸਾਨ ਤੁਹਾਨੂੰ ਭਰਨਾ ਪੈਣਾ ਜੀ।
मैम, फंक्शन चल रहा है, कोई पर्सनल तो गेस्ट आए नहीं है कि उनके हम सिक्योरिटी चेक करेंगे उसकी।
बट सर, जिस तरीके से सर, जिस तरीके से उनकी तरफ बोला जा रहा है कि किसी की तरफ से बात की गई है कि तेरी सी सी टी वी में पहचान हो गई
टेबल्स के ऊपर है सर।
ਉਹ ਬੰਦੇ ਨੇ ਫੜੋ।
है और बाद में उनका कहना है कि होटल का ही कोई वेटर था, उसके बारे में आपको कुछ नॉलेज है? इसके बारे में कुछ पता है?
ਫੜਿਆ ਹੈ ਕਿ ਸਾਡੇ ਜਿਹੜੇ ਫੁੱਫੜ ਜੀ ਲੱਗੇ।
नहीं, आपका होटल का जो स्टाफ है यहाँ पे लगा था वेटरिंग के लिए, उनके बीच में से किसी बंदे से बात हुई है कि तेरी आपकी पहचान हो चुकी है और तू निकल जा यहाँ से?
ਮਤਲਬ ਵੀ ਤੈਨੂੰ ਪਛਾਣ ਹੋ ਗਈ।
देखो बेटा, बुरा नहीं।
जिनसे शायद सर की बात हुई उनको हम मिला देंगे आपको।
मेरी बात सुनो, मेरी बात सुनो, इधर करो।
वो बंदा को छोड़ दिया।
मेरी बात सुनो।
हाँ।
आराम से मेरी बात सुनो।
फोटो ਕੱਢੋ, ਮੈਂ ਬੰਦਾ ਦੱਸ ਦਾਂਗਾ।
नुकसान हुआ हमारा आपके होटल में हुआ।
बिल्कुल पहचाने वाला।
इतनी शादी बड़े बड़े होटलों में हुए, मैं होटल गिना देती हूँ, एक एक दस पैसे का नुकसान नहीं हुआ।
ਕੱਲ ਮੇਰੇ ਫੰਕਸ਼ਨ
ये आप हाँ हाँ, मैं आपको बता रही हूँ, जैसे भी हो वो बंदा निकालो, कौन है, किसने किया है, और नहीं होगा हम नुकसान आपसे भरेंगे, हमने हम हमें नहीं मालूम।
आ, सर, यहाँ पे आपके होटल के बाहर जो बंदूकधारी है, जिसने बंदूक पहनी थी, उससे हमारी बात भी हुई और उससे पूछा गया कि आपने ऐसा कोई सस्पेक्ट देखा यहाँ से जाते हुए, तो उसने ये बोला कि मेरे को लगा, पर उस सिक्योरिटी वाले ने आपको क्यों नहीं बताया? क्या अरेंजमेंट्स है आपके होटल्स के?
सर, आपकी तरफ से कोई पूछताछ की गई थी अपने सिक्योरिटी वालों से आफ्टर this issue?
नहीं मैम, इसके आइडिया नहीं मेरे को इसके बारे में बताया भी नहीं उसने।
नहीं, आपकी तरफ से कोई पूछताछ की गई थी अपनी सिक्योरिटी से या अपने स्टाफ से?
नहीं, अब इस सारे मंजर को बीते हुए कम से कम तीन से चार घंटे बीत चुके हैं। आपने अपने होटल के स्टाफ से बात की, अपनी सिक्योरिटी से बात की, क्या किसी पर्सन को देखा या कैसे किया?
बात की।
क्या आपकी क्या रिपोर्ट है अभी तक?
सर, हमने तो सारे जगह कैमरे को आपको चेक कराए, सब कुछ चेक करा दिया हमने।
वहां पे बंदे लगे हुए हैं, बंदूकधारी वहां पे बैठा हुआ है, उसने देखा भी है, आपको क्यों नहीं बताया? पुलिस को क्यों नहीं कॉल किया गया?
सर, इस इस इंसिडेंट के बाद आपने अपने स्टाफ में किसी से बात की?
सबसे बड़ी इग्नोरेंस है, सबसे बड़ी। आपके होटल में ये इंसिडेंट सबसे बड़ा हुआ, बंदूकधारी ने देखा, फिर भी सिक्योरिटी की ओर से किसी भी प्रकार की बड़ी से बड़ी अनगैली जो यहाँ पे देखने को मिली है।
की थी आपने? हम्म। सर, आंसर दीजिए प्लीज़।
No answer.